ਰੈਡੀ। ਕਾਂ ਦਾ ਸਾਡੇ ਸੱਭਿਆਚਾਰ, ਸਾਹਿਤ ਅਤੇ ਸਮਾਜ ਨਾਲ ਗੂੜ੍ਹਾ ਸੰਬੰਧ ਹੈ ਡੰਡੀ। ਪੁਰਾਤਨ ਸਮੇਂ ਤਾਂ ਇਹ ਕਾਂ ਹੋਰ ਵੀ ਸੱਭਿਆਚਾਰ ਦੀ ਰੂਹ-ਏ-ਰਵਾਂ ਹੁੰਦੇ ਸਨ ਡੰਡੀ। ਸਮੇਂ ਦੇ ਬਦਲੇ ਵੇਗ ਨੇ ਕਾਂ ਦੀ ਝਲਕ ਮੱਧਮ ਪਾ ਦਿੱਤੀ ਹੈ ਡੰਡੀ। ਇਹ ਪੰਛੀ ਚਲਾਕ ਵੀ ਕਹਾਉਂਦਾ ਹੈ ਡੰਡੀ। ਸਾਡੇ ਪਿੰਡਾਂ ਵਿੱਚ ਕਾਂ ਝੁੰਡਾਂ ਅਤੇ ਇਕੱਲੇ ਤੌਰ ਉੱਤੇ ਚੁਸਤੀਆਂ ਚਲਾਕੀਆਂ ਕਰਦੇ ਰਾਤ ਨੂੰ ਦਰੱਖਤਾਂ ਉੱਤੇ ਰੈਣ ਬਸੇਰਾ ਬਣਾਉਂਦੇ ਹਨ ਡੰਡੀ। ਕਾਂ ਦੋ ਤਿੰਨ ਕਿਸਮ ਦੇ ਹੁੰਦੇ ਹਨ: ਕਾਲਾ ਪਹਾੜੀ ਕਾਂ, ਡੱਬਾ ਕਾਂ ਆਦਿ ਡੰਡੀ। ਇੱਕ ਹੋਰ ਦੰਦ ਕਥਾ ਵੀ ਹੈ। ਕਾਂ ਕਾਵਾਂ ਦੇ ਭਰਾ, ਭਰਾਵਾਂ ਦੇ ਕਾਂ ਪ੍ਰਾਹੁਣੇ ਆਉਣ ਦਾ ਸੰਕੇਤ ਵੀ ਦਿੰਦੇ ਸਨ ਡੰਡੀ। ਜਦੋਂ ਕਾਂ ਬਨੇਰੇ ਉੱਤੇ ਬੋਲਦਾ ਸੀ ਤਾਂ ਪ੍ਰਾਹੁਣੇ ਆਉਣ ਦਾ ਸੰਕੇਤ ਸਮਝਿਆ ਜਾਂਦਾ ਸੀ ਡੰਡੀ। ਕਾਂ ਨੂੰ ਔਸੀਆਂ ਪਾ ਕੇ ਰਿਸ਼ਤੇਦਾਰੀ ਵਿੱਚ ਭੇਜਣ ਦਾ ਯਤਨ ਕੀਤਾ ਜਾਂਦਾ ਸੀ ਡੰਡੀ। ਕਾਂ ਬਨੇਰੇ ਉੱਤੇ ਬੈਠ ਕੇ ਬੋਲਦਾ ਤਾਂ ਮੁਟਿਆਰ ਉਸ ਨੂੰ ਉੱਡ ਜਾਣ ਲਈ ਕਹਿੰਦੀ ਹੈ ਤਾਂ ਜੋ ਉਸ ਦੇ ਮਾਹੀ ਦੀ ਰਾਜ਼ੀ ਖੁਸ਼ੀ ਦਾ ਸੁਨੇਹਾ ਲਿਆ ਸਕੇ ਡੰਡੀ। ਮੁਟਿਆਰ ਕਾਂ ਦੀ ਚੁੰਝ ਨੂੰ ਸੋਨੇ ਵਿੱਚ ਮੜ੍ਹਾਉਣ ਦਾ ਵਾਅਦਾ ਕਰਦੀ, ਉੜ ਉੜ ਕਾਵਾਂ ਤੇਰੀ ਸੋਨੇ ਚੁੰਝ ਮੜ੍ਹਾਵਾਂ, ਜਾ ਆਖੀਂ ਮੇਰੇ ਮਾਹੀਏ ਨੂੰ ਮੈਂ ਨਿੱਤ ਔਸੀਆਂ ਪਾਵਾਂ। ਜੇ ਕਾਂ ਚਲਾਕ ਹੈ ਤਾਂ ਕੋਇਲ ਵੀ ਘੱਟ ਨਹੀਂ ਡੰਡੀ। ਕੋਇਲ ਆਪਣੇ ਆਂਡੇ ਕਾਵਾਂ ਦੇ ਆਲ੍ਹਣਿਆਂ ਵਿੱਚ ਰੱਖ ਦਿੰਦੀ ਹੈ ਡੰਡੀ। ਹੁਣ ਮੁਟਿਆਰਾਂ ਅਤੀਤ ਨੂੰ ਝੂਰਦੀਆਂ ਕਿਤਾਬਾਂ ਅਤੇ ਸਾਹਿਤ ਵਿੱਚ ਹੀ ਕਾਂ ਰੈਡੀ ਨੂੰ ਆਵਾਜ਼ ਮਾਰਦੀਆਂ ਹਨ, ਕਿਤੇ ਬੋਲ ਵੇ ਚੰਦਰਿਆ ਕਾਵਾਂ, ਕੋਇਲਾਂ ਕੂਕਦੀਆਂ ਡੰਡੀ। ਕਾਂ ਮਨੁੱਖ ਵਾਂਗ ਚਿਹਰੇ ਸਮਝ ਪੜ੍ਹਨ ਦੀ ਸਮਰੱਥਾ ਰੱਖਦਾ ਹੈ ਡੰਡੀ।
ਪ੍ਰਾਇਮਰੀ ਸਕੂਲ ਵਿੱਚ ਪਿਆਸਾ ਕਾਂ ਕਹਾਣੀ ਨਾਲ ਸੂਝ ਸਮਝ ਵਧਦੀ ਸੀ ਡੰਡੀ। ਕਾਂ ਅਤੇ ਚਿੜੀ ਵਾਲੀ ਕਹਾਣੀ ਵੀ ਬਾਲਪਣ ਵਿੱਚ ਹੱਕ ਜਤਾਉਂਦੀ ਸੀ ਡੰਡੀ। ਸੱਭਿਆਚਾਰ ਦੀ ਵੰਨਗੀ ਵਿੱਚ ਸਿੱਠਣੀਆਂ ਇਉਂ ਦਿੱਤੀਆਂ ਜਾਂਦੀਆਂ, ਖਾਧੇ ਸੀ ਮਾਂਹ, ਜੰਮੇ ਸੀ ਕਾਂ, ਕਾਵਾਂ ਬੋਲੀ ਪਾਉਂਦੀਆਂ, ਨਾਜ਼ਰ ਤੇਰੀਆਂ ਨਾਨਕੀਆਂ ਡੰਡੀ। ਕਾਵਾਂ ਦੇ ਕਹੇ ਤੋਂ ਢੱਗੇ ਨਹੀਂ ਮਰਦੇ ਡੰਡੀ। ਇਹ ਨਸੀਹਤ ਪਿੰਡਾਂ ਵਿੱਚ ਦਿੱਤੀ ਜਾਂਦੀ ਸੀ, ਜਿਸ ਤੋਂ ਪਤਾ ਚੱਲਦਾ ਹੈ ਕਿ ਕਿਸੇ ਦੇ ਕਹੇ ਤੋਂ ਕੁਝ ਵੀ ਮਾੜਾ ਨਹੀਂ ਹੁੰਦਾ ਡੰਡੀ। ਕਾਂ ਢੱਗੇ ਦੀ ਪੂਛ ਉੱਤੇ, ਪਿੱਠ ਉੱਤੇ ਬੈਠ ਕੇ ਜੀਵ ਜੰਤੂ ਅਤੇ ਚਿੱਚੜ ਤੋੜ ਲੈਂਦਾ ਸੀ ਅਤੇ ਢੱਗੇ ਟਿਕ ਕੇ ਖੜ੍ਹੇ ਰਹਿੰਦੇ ਸਨ ਡੰਡੀ। ਗੁਰਬਾਣੀ ਵਿੱਚ ਵੀ ਬਾਬਾ ਫਰੀਦ ਜੀ ਦਾ ਫੁਰਮਾਨ ਹੈ ਡੰਡੀ। ਤਰੱਕੀ ਦੇ ਜ਼ਮਾਨੇ ਨੇ ਸੱਭਿਆਚਾਰ ਦੀਆਂ ਵੰਨਗੀਆਂ ਵੀ ਆਪਣੀ ਲਪੇਟ ਵਿੱਚ ਲੈ ਲਈਆਂ ਹਨ ਡੰਡੀ। ਹੁਣ ਢੋਲ ਮਾਹੀ ਨੂੰ ਯਾਦ ਕਰਨ ਦੇ ਹੋਰ ਬਹੁਤ ਸਾਰੇ ਤਰੀਕੇ ਹਨ। ਪੁਰਾਤਨ ਸਾਰੇ ਤਰੀਕੇ ਕਹਾਣੀਆਂ ਅਤੇ ਗੀਤਾਂ ਵਿੱਚ ਦੀ ਰਹਿ ਗਏ ਹਨ ਡੰਡੀ। ਗਿੱਧਿਆਂ ਦੇ ਪਿੜ ਵਿੱਚ ਨੱਚਣ ਵਾਲੀਆਂ ਸਾਰੀਆਂ ਔਰਤਾਂ ਵੀ ਬਰਾਤੇ ਆ ਜਾਂਦੀਆਂ ਹਨ ਡੰਡੀ। ਮੈਰਿਜ ਪੈਲਸਾਂ ਵਿੱਚ ਉੱਚੀ ਬੋਲਦੇ ਡੀਜੇ ਔਰਤਾਂ ਨੂੰ ਬੋਲੀ ਪਾਉਣ ਦਾ ਸਮਾਂ ਹੀ ਨਹੀਂ ਦਿੰਦੇ ਡੰਡੀ। ਵਿਆਹਾਂ ਵਿੱਚ ਖਰਚੇ ਵਧ ਗਏ, ਸਮਾਂ ਘਟ ਗਿਆ ਅਤੇ ਖਤਮ ਹੋ ਗਿਆ ਬੋਲੀਆਂ ਦਾ ਆਨੰਦ ਡੰਡੀ।